ਸਾਰਿਆਂ ਨੂੰ ਸਾਡੇ ਵੱਲੋਂ ਪਿਆਰ ਭਰੀ ਸਤਿ ਸ੍ਰੀ ਅਕਾਲ ਜੀ। ਐਡ ਪਵਾਉਣ ਲਈ ਹੇਠਾਂ ਦਿੱਤੇ ਪੱਟੀ ਦੇ ਵਿੱਚ ਪੀਲੇ ਅੱਖਰਾਂ ਵਿੱਚ ਦਿੱਤੇ ਹੋਏ WhatsApp number ਤੇ ਬਾਇਓਡਾਟਾ ਭੇਜੋ ਜੀ। ਅਸੀਂ ਡੇਲੀ ਵਾਈਜ਼ ਪਰਿਵਾਰਾਂ ਦੇ ਨੰਬਰਾਂ ਸਮੇਤ ਰਿਸ਼ਤੇ ਲੈ ਕੇ ਆਉਂਦੇ ਹਾਂ ਜੀ, ਲੜਕੀ ਅਤੇ ਲੜਕਿਆਂ ਦੇ। ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰੋ ਜੀ, ਤਾਂ ਕਿ ਡੇਲੀ ਆਉਣ ਵਾਲੇ ਐਡਾਂ ਦੀ ਨੋਟੀਫਿਕੇਸ਼ਨ ਤੁਹਾਡੇ ਤੱਕ ਸਭ ਤੋਂ ਪਹਿਲਾਂ ਪਹੁੰਚ ਸਕਣ। ਰਿਸ਼ਤਾ ਨੋਟ ਕਰੋ। ਨਾਮ ਕੌਰ, ਜ਼ਿਲ੍ਹਾ ਸੰਗਰੂਰ, ਪੜ੍ਹਾਈ BDS, caste ਜੱਟ ਸਿੱਖ, ਗੋਤ ਖੰਗੂੜਾ, ਜਨਮ 1993, ਕੱਦ 5 ਫੁੱਟ 8 ਇੰਚ, ਸਟੇਟਸ ਕੁੜੀ ਕੈਨੇਡਾ PR ਹੈ, ਜੋਬ ਹੈਲਥ ਕੇਅਰ AIDE। ਮੰਗ ਹੈ ਰਿਸ਼ਤਾ ਮੁੰਡਾ ਵਧੀਆ ਪੜ੍ਹਿਆ ਹੋਵੇ, 8 ਤੋਂ 10 ਕਿੱਲੇ ਜ਼ਮੀਨ ਆਉਂਦੀ ਹੋਵੇ, ਕੈਨੇਡਾ PR ਦਾ ਵਰਕ ਪਰਮਿਟ ਤੇ ਹੋਵੇ ਜੀ ਲੜਕਾ, ਨੋ ਟਰੱਕ ਡਰਾਈਵਰ। ਪਰਿਵਾਰ ਦਾ ਸੰਪਰਕ ਨੰਬਰ ਹੈ 8699742598। ਅਗਲਾ ਰਿਸ਼ਤਾ ਨੋਟ ਕਰੋ। ਨਾਮ ਕੌਰ, ਜ਼ਿਲ੍ਹਾ ਫਾਜ਼ਿਲਕਾ, ਕਾਸਟ ਜੱਟ ਸਿੱਖ, ਗੋਤ ਬਰਾੜ, ਕੱਦ 5 ਫੁੱਟ 3 ਇੰਚ, ਜਨਮ 23 ਦਸੰਬਰ 1997, ਪੜ੍ਹਾਈ BSc nursing RN USA। ਭੈਣ ਨੋ, ਭਰਾ ਇੱਕ Canada, status government job, nursing officer ਹੈ ਲੜਕੀ। ਮੰਗ ਇਹਨਾਂ ਨੂੰ ਮੁੰਡੇ ਦਾ ਰਿਸ਼ਤਾ ਚਾਹੀਦਾ ਹੈ, ਕੈਨੇਡਾ USA ਦਾ PR ਹੋਵੇ ਜਾਂ ਗਵਰਨਮੈਂਟ ਜੋਬ ਤੇ ਹੋਵੇ, 8 ਤੋਂ 15 ਕਿੱਲੇ ਜ਼ਮੀਨ ਹੋਵੇ। ਪਰਿਵਾਰ ਦਾ ਸੰਪਰਕ ਨੰਬਰ ਹੈ 9914574180। ਅਗਲਾ ਰਿਸ਼ਤਾ ਨੋਟ ਕਰੋ ਜੀ। ਨਾਮ ਕੌਰ, ਜ਼ਿਲ੍ਹਾ ਰੋਪੜ, ਕਾਸਟ ਰਾਮਗੜ੍ਹੀਆ ਸਿੱਖ, ਗੋਤ ਪਨੇਸਰ, ਜਨਮ 16 ਮਾਰਚ 1999, ਕੰਮ ਕੰਪਿਊਟਰ ਵਰਕਿੰਗ, ਕੱਦ 5 ਫੁੱਟ 2 ਇੰਚ, ਭੈਣ ਇੱਕ ਮੈਰਿਡ, ਭਰਾ ਇੱਕ ਅਨਮੈਰਿਡ। ਮੰਗ ਹੈ ਮੁੰਡਾ ਸੋਹਣਾ ਸੁਨੱਖਾ ਦੀ ਵਧੀਆ ਜੋਬ ਕਰਦਾ ਹੋਵੇ ਜਾਂ ਆਪਣਾ ਕੰਮ ਬਿਜ਼ਨਸ ਹੋਵੇ, ਵਧੀਆ ਪਰਿਵਾਰ ਹੋਵੇ। ਪਰਿਵਾਰ ਦਾ ਸੰਪਰਕ ਨੰਬਰ ਹੈ 81988 91337। ਅਗਲਾ ਨੰਬਰ ਹੈ 90412 64801। ਸਤਿ ਸ੍ਰੀ ਅਕਾਲ ਜੀ।